ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Lifestyle with shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਅਸੀਂ ਗਰਮੀਆਂ ਦੇ ਸਪੈਸ਼ਲ ਇਹ ਠੰਡੇ ਠਾਰ ਲੱਡੂ, ਇਹਨਾਂ ਦੀ ਰੈਸਪੀ ਤੁਹਾਡੇ ਨਾਲ ਲੈ ਕੇ ਆਏ ਹਾਂ। ਤੇ ਇਹ ਜਿਹੜੇ ਆ, ਇਹ ਹੈਲਥ ਵਾਸਤੇ ਬਹੁਤ ਹੀ ਵਧੀਆ ਹੁੰਦੇ ਨੇ ਤੇ ਤਸੀਰ 'ਚ ਠੰਡੇ ਹੁੰਦੇ ਨੇ। ਤੇ ਇਹ ਬਣਦੇ ਨੇ ਜੀ ਭੁੱਜੇ ਹੋਏ ਚਣਿਆਂ ਤੋਂ। ਤੇ ਅਸੀਂ ਭੁੱਜੇ ਹੋਏ ਚਣੇ ਲੈ ਲਾਂਗੇ। ਇਹ ਤਕਰੀਬਨ 250 ਗ੍ਰਾਮ ਦੇ ਤਕਰੀਬਨ ਜਿਹੜੇ ਭੁੱਜੇ ਹੋਏ ਚਣੇ ਆ। ਤੇ ਤੁਸੀਂ ਭੁੱਜੇ ਹੋਏ ਚਣੇ ਵੀ ਲੈ ਸਕਦੇ ਹੋ ਤੇ ਇਹ ਜਿਹੜੇ ਜਾਂ ਇਹਨਾਂ ਦਾ ਪਾਊਡਰ ਮਿਲ ਜਾਂਦਾ ਸੱਤੂ, ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਤੁਸੀਂ ਛਿਲਕਾ ਇਹਨਾਂ ਦਾ ਉਤਾਰ ਵੀ ਸਕਦੇ ਹੋ ਤੇ ਛਿਲਕੇ ਦੇ ਨਾਲ ਵੀ ਤੁਸੀਂ ਇਹਨੂੰ ਜਿਹੜਾ ਵਾ ਮਿਕਸਰ ਦੇ ਵਿੱਚ ਜਿਹੜਾ ਗ੍ਰਾਈਂਡ ਕਰ ਲਓ। ਤੇ ਗ੍ਰਾਈਂਡ ਕਰਨ ਤੋਂ ਬਾਅਦ ਜਿਹੜਾ ਇਹਨਾਂ ਦਾ ਪਾਊਡਰ ਤਿਆਰ ਹੋ ਜਾਏਗਾ। ਇਹ ਦੇਖੋ, ਮਿਕਸੀ ਵਿੱਚ ਆਸਾਨੀ ਨਾਲ ਗ੍ਰਾਈਂਡ ਹੋ ਜਾਂਦੇ ਨੇ। ਤੇ ਗ੍ਰਾਈਂਡ ਕਰਨ ਤੋਂ ਬਾਅਦ ਫਿਰ ਇਹਦਾ ਹੋ ਗਿਆ ਪਾਊਡਰ ਤਿਆਰ ਜਿਹੜਾ ਹੋ ਗਿਆ ਹੈ। ਤੇ ਉਹਦੇ ਨਾਲ ਅਸੀਂ ਜਿਹੜੇ ਇਹਦੇ ਲੱਡੂ ਬਣਾਵਾਂਗੇ। ਇਹ ਜਿਹੜੇ ਆ ਉਹ ਮਾਈਗ੍ਰੇਨ ਵਾਸਤੇ, ਜਿਸ ਤਰ੍ਹਾਂ ਕਮਜ਼ੋਰੀ, ਥਕਾਵਟ, ਅੱਖਾਂ ਦੀ ਨਜ਼ਰ ਘੱਟ ਜਾਣਾ, ਇਹਨਾਂ ਸਾਰੀਆਂ ਚੀਜ਼ਾਂ ਵਾਸਤੇ ਜਿਹੜਾ ਇਹ ਬਹੁਤ ਹੀ ਬੈਨੀਫੀਸ਼ੀਅਲ ਨੇ। ਤੇ ਵੈਸੇ ਵੀ ਗਰਮੀਆਂ ਵਿੱਚ ਇਹ ਸੱਤੂ ਦਾ ਪਾਊਡਰ ਜਿਹੜਾ ਅਸੀਂ ਪਾਣੀ 'ਚ ਮਿਲਾ ਕੇ ਜਾਂ ਦੁੱਧ 'ਚ ਮਿਲਾ ਕੇ ਪੀਂਦੇ ਹਾਂ, ਤੇ ਇਹ ਬਹੁਤ ਠੰਡਾ ਹੁੰਦਾ ਹੈ। ਤੇ ਜਿਨ੍ਹਾਂ ਨੂੰ ਵੇਸਣ ਦੇ ਲੱਡੂ ਨਹੀਂ ਡਾਈਜੈਸਟ ਹੁੰਦੇ, ਉਹਨਾਂ ਵਾਸਤੇ ਬਹੁਤ ਵਧੀਆ ਹੈ। ਤੇ ਇਹਦੇ ਵਿੱਚ ਅਸੀਂ ਇਹ ਜਿਹੜੇ ਡਰਾਈ ਫਰੂਟ ਵਗੈਰਾ, ਪੰਪਕਿਨ ਸੀਡ, ਬਦਾਮ, ਜਿਹੜਾ ਕੋਕੋਨਟ ਪਾਊਡਰ, ਇਹ ਸਭ ਕੁਛ ਐਡ ਕਰਾਂਗੇ। ਤੇ ਇਹਦੇ ਵਾਸਤੇ ਅਸੀਂ ਕੜਾਹੀ ਵਿੱਚ ਜਿਹੜਾ ਆਇਲ ਨਹੀਂ, ਸੌਰੀ, ਘਿਓ ਗਰਮ ਕਰ ਲਿਆ। ਤੇ ਗਰਮ ਇੰਨਾ ਨਹੀਂ ਕਰਨਾ ਕਿ ਉਹਦੇ ਵਿੱਚ ਧੂੰਆਂ ਨਿਕਲੇ, ਹਲਕਾ ਜਿਹਾ ਗਰਮ ਕਰਨਾ ਹੈ। ਤੇ ਉਹਦੇ ਵਿੱਚ ਅਸੀਂ ਜਿਹੜਾ ਇਹ ਪਾਊਡਰ ਬਣਾ ਕੇ ਰੱਖਿਆ ਹੈ ਚਣਿਆਂ ਦਾ, ਉਹਨੂੰ ਐਡ ਕਰ ਦਿੱਤਾ ਹੈ। ਤੇ ਐਡ ਕਰਨ ਤੋਂ ਬਾਅਦ ਫਿਰ ਅਸੀਂ ਇਹਨੂੰ ਹਿਲਾਉਂਦੇ ਜਾਵਾਂਗੇ। ਤੇ ਇਹ ਜਿਹੜਾ ਵਾ ਇਹ ਪਹਿਲਾਂ ਹੀ ਭੁੱਜੇ ਹੁੰਦੇ ਆ, ਤੇ ਇਸ ਕਰਕੇ ਇਹਨਾਂ ਨੂੰ ਭੁੰਨਣ ਦੇ ਵਿੱਚ ਬਹੁਤਾ ਟਾਈਮ ਨਹੀਂ ਲੱਗਦਾ। ਸਿਰਫ 2-3 ਮਿੰਟ ਅਸੀਂ ਇਹਨਾਂ ਨੂੰ ਜਿਹੜਾ ਘਿਓ ਦੇ ਵਿੱਚ ਪਕਾਉਣਾ ਹੈ। ਤੇ ਪਕਾਉਣ ਤੋਂ ਬਾਅਦ ਫਿਰ ਜਿਹੜਾ ਵਾ ਅਸੀਂ ਇਹਦੇ ਵਿੱਚ ਜਿਹੜਾ ਵਾ ਉਹ ਜਿਹੜੀ ਆ ਮਿੱਠਾ ਹੈ ਉਹ ਐਡ ਕਰ ਦੇਵਾਂਗੇ ਤੇ ਜਿਹੜਾ ਡਰਾਈ ਫਰੂਟ ਆ ਉਹ ਵੀ ਐਡ ਕਰ ਦੇਵਾਂਗੇ। ਡਰਾਈ ਫਰੂਟ ਤੁਹਾਨੂੰ ਆਪਸ਼ਨਲ ਆ, ਤੁਸੀਂ ਜੋ ਜੋ ਚਾਹੋ ਤੁਸੀਂ ਉਹਦੇ ਵਿੱਚ ਐਡ ਕਰ ਸਕਦੇ ਹੋ। ਤੇ ਇਹ ਜਿਹੜੇ ਖਾਣ ਵਿੱਚ ਉਹ ਵੀ ਬਹੁਤ ਟੇਸਟੀ ਲੱਗਦੇ ਆ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਸਾਨੂੰ ਵੀ ਜਿਹੜੀ ਆ ਉਹ ਇੰਨਾ ਹੀ ਅਸੀਂ ਮੋਟੀਵੇਟ ਹੋ ਸਕੀਏ ਤੇ ਤੁਹਾਡੇ ਵਾਸਤੇ ਇੱਕ ਨਵੀਂ ਰੋਜ਼ ਵੀਡੀਓ ਲੈ ਕੇ ਆ ਸਕੀਏ। ਤੇ ਇਹਦੇ ਵਿੱਚ ਜਿਹੜਾ ਵਾ ਉਹ ਮਿੱਠੇ ਦੀ ਤੁਸੀਂ ਵਿੱਚ ਚੀਨੀ ਦੀ ਜਿਹੜੀ ਵਰਤੋਂ ਜਿਹੜੀ ਆ ਉਹ ਕਰ ਸਕਦੇ ਹੋ, ਬਟ ਜੇ ਹੋ ਸਕੇ ਤਾਂ ਤੁਸੀਂ ਘੱਟ ਹੀ ਕਰੋ, ਕਿਉਂਕਿ ਚੀਨੀ ਆ ਜਿਹੜੀ ਉਹ ਨੁਕਸਾਨ ਹੀ ਕਰਦੀ ਆ। ਤੁਸੀਂ ਇਹਦੇ ਵਿੱਚ ਮਿਸ਼ਰੀ ਦਾ ਜਿਹੜਾ ਵਾ ਉਹ ਯੂਜ਼ ਕਰ ਸਕਦੇ ਹੋ। ਜੇ ਮਿਸ਼ਰੀ ਨਹੀਂ ਹੈਗੀ ਤਾਂ ਤੁਸੀਂ ਇਹਦੇ ਵਿੱਚ ਗੁੜ ਸ਼ੱਕਰ ਦਾ ਜਿਹੜਾ ਵਾ ਯੂਜ਼ ਉਹ ਵੀ ਕਰ ਸਕਦੇ ਹੋ। ਤਾਂ ਮੈਂ ਜਿਹੜਾ ਵਾ ਇਹਦੇ ਵਿੱਚ ਦੇਖੋ, ਡਰਾਈ ਫਰੂਟ ਜਿਹੜੇ ਆ ਉਹਨਾਂ ਨੂੰ ਮੈਂ ਮਿਕਸਰ ਵਿੱਚ ਗ੍ਰਾਈਂਡ ਕਰ ਲਿਆ ਸੀ ਤੇ ਗ੍ਰਾਈਂਡ ਕਰਨ ਤੋਂ ਬਾਅਦ ਫਿਰ ਵਿੱਚ ਇਹਦੇ ਐਡ ਕਰ ਦਿੱਤੇ ਆ। ਤੇ ਫਲੇਮ ਇਹਦੀ ਜਿਹੜੀ ਆ ਨੀਚੇ ਉਹ ਤੁਸੀਂ ਜਿਹੜੀ ਆ ਉਹ ਸਲੋ ਹੀ ਰੱਖਣੀ ਆ, ਹਾਈ ਫਲੇਮ 'ਤੇ ਨਹੀਂ ਪਕਾਉਣਾ, ਨਹੀਂ ਤਾਂ ਇਹ ਤਾਂ ਅੱਗੇ ਭੁੱਜੇ ਆ ਤੇ ਥੱਲੇ ਨੀਚੇ ਲੱਗ ਜਾਣਗੇ।
ਤੇ ਫਿਰ ਅਸੀਂ ਇਹਦੇ ਵਿੱਚ ਸ਼ੱਕਰ ਜਦੋਂ ਐਡ ਕਰਨੀ ਆ, ਤਾਂ ਉਦੋਂ ਅਸੀਂ ਜਿਹੜਾ ਵਾ ਫਲੇਮ ਨੀਚੋਂ ਬੰਦ ਕਰ ਦੇਣੀ ਆ, ਕਿਉਂਕਿ ਜੇ ਅਸੀਂ ਹਾਈ ਫਲੇਮ 'ਤੇ ਸ਼ੱਕਰ ਪਾ ਕੇ ਪਕਾਵਾਂਗੇ ਤਾਂ ਉਹ ਜ਼ਿਆਦਾ ਜਿਹੜੀ ਆ ਉਹ ਚੀੜੀ ਜਿਹੀ ਹੋ ਜਾਂਦੀ ਹੈ। ਤੇ ਜਦੋਂ ਵੀ ਤੁਸੀਂ ਮਿੱਠਾ ਐਡ ਕਰਨਾ ਹੈ, ਉਦੋਂ ਗੈਸ ਨੂੰ ਬੰਦ ਕਰ ਦੇਣਾ ਹੈ। ਤੇ ਹੁਣ ਅਸੀਂ ਦੇਖੋ ਇਹਨੂੰ ਪੱਕਦਿਆਂ 2 ਤੋਂ 3 ਮਿੰਟ ਹੋ ਗਏ ਆ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਇਹ ਸ਼ੱਕਰ। ਮੈਂ ਗੁੜ ਤੋਂ ਤਿਆਰ ਜਿਹੜੀ ਸ਼ੱਕਰ ਵਾ, ਉਹਨੂੰ ਐਡ ਕੀਤਾ ਹੈ, ਚੀਨੀ ਐਡ ਨਹੀਂ ਕੀਤੀ। ਤੇ ਇਸ ਨੂੰ ਜਿਹੜਾ ਵਾ ਹੁਣ ਅਸੀਂ ਗੈਸ ਬੰਦ ਕਰਕੇ ਤੇ 2-3 ਮਿੰਟ ਹੀ ਪਕਾਵਾਂਗੇ, ਤਾਂ ਜੋ ਮਿੱਠਾ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਏ। ਤੇ ਉਸ ਤੋਂ ਬਾਅਦ ਫਿਰ ਅਸੀਂ ਕੜਾਹੀ ਨੂੰ ਜਿਹੜਾ ਵਾ ਨੀਚੇ ਉਤਾਰ ਦੇਵਾਂਗੇ ਤੇ ਫਿਰ ਇਹਨੂੰ ਥੋੜ੍ਹੀ ਦੇਰ ਤੱਕ ਹਿਲਾਉਂਦੇ ਰਵਾਂਗੇ। ਤੇ ਜਦੋਂ ਇਹ ਥੋੜ੍ਹਾ ਜਿਹਾ ਠੰਡਾ ਹੋ ਜਾਂਦਾ ਹੈ, ਮਤਲਬ ਕਿ ਬਿਲਕੁਲ ਵੀ ਠੰਡਾ ਨਹੀਂ ਕਰਨਾ, ਨਹੀਂ ਤਾਂ ਫਿਰ ਇਹ ਲੱਡੂ ਜਿਹੜੇ ਆ ਵੱਟੇ ਨਹੀਂ ਜਾਣਗੇ। ਤੇ ਇਹਨੂੰ ਥੋੜ੍ਹਾ ਠੰਡਾ ਕਰਨਾ ਹੈ ਤੇ ਕੋਸੇ ਕੋਸੇ ਦੇ ਜਿਹੜੇ ਆ ਉਹ ਲੱਡੂ ਬਣਾ ਦੇਣੇ ਆ। ਜੇ ਤੁਸੀਂ ਇਸ ਤਰ੍ਹਾਂ ਪੰਜੀਰੀ ਖਾਣ ਦੇ ਸ਼ੌਕੀਨ ਹੋ ਤਾਂ ਤੁਸੀਂ ਇਹ ਪੰਜੀਰੀ ਦੀ ਸ਼ੇਪ ਵਿੱਚ ਵੀ ਖਾ ਸਕਦੇ ਹੋ। ਤੇ ਇਹ ਬਹੁਤ ਵਧੀਆ ਹੁੰਦੇ ਨੇ ਤੇ ਇਹਨੂੰ ਅਸੀਂ ਰੋਜ਼ ਦਾ ਇੱਕ ਲੱਡੂ ਲੈ ਸਕਦੇ ਹਾਂ ਤੇ ਜਿਹੜੇ ਬੱਚੇ ਆ ਉਹ ਇੱਕ ਤੋਂ ਜ਼ਿਆਦਾ ਵੀ ਲੈ ਸਕਦੇ ਆ, ਕਿਉਂਕਿ ਉਹ ਉਛਲ ਕੂਦ ਕਰਦੇ ਆ, ਭੱਜਦੇ ਦੌੜਦੇ ਰਹਿੰਦੇ ਆ ਤੇ ਉਹਨਾਂ ਦੀ ਜਿਹੜੇ ਆ ਉਹ ਡਾਈਜੈਸਟ ਹੋ ਜਾਂਦੇ ਆ ਤੇ ਇੱਕ ਲੱਡੂ ਬਹੁਤ ਹੈ। ਤੇ ਇਹਦੇ ਨਾਲ ਜਿਹੜੀ ਮਾਈਗ੍ਰੇਨ ਦੀ ਪ੍ਰੋਬਲਮ ਆ ਜਾਂ ਸਾਨੂੰ ਯਾਦਦਾਸ਼ਤ ਭੁੱਲ ਜਾਂਦੀ ਆ, ਥਕਾਵਟ, ਕਮਜ਼ੋਰੀ, ਇਹ ਜਿਹੜੀਆਂ ਅੱਖਾਂ ਦੀ ਰੋਸ਼ਨੀ ਘੱਟ ਹੋਣੀ, ਤੇ ਇਹਨਾਂ ਵਾਸਤੇ ਇਹ ਬਹੁਤ ਹੀ ਵਧੀਆ ਹੈ। ਤੁਹਾਨੂੰ ਜਿਹੜੇ ਆ ਉਹ ਗਰਮੀਆਂ ਦੇ ਵਿੱਚ ਬਣਾ ਕੇ ਖਾਣੇ ਚਾਹੀਦੇ ਨੇ। ਤੇ ਇਹ ਗਰਮ ਨਹੀਂ ਹੁੰਦੇ, ਕਿਉਂਕਿ ਜਿਹੜੇ ਚਨੇ ਆ ਉਹ ਠੰਡੇ ਹੁੰਦੇ ਨੇ ਤੇ ਦਿਮਾਗ ਵਾਸਤੇ ਬਹੁਤ ਵਧੀਆ ਹੁੰਦੇ ਨੇ। ਤੇ ਹੁਣ ਜਿਹੜਾ ਵਾ ਅਸੀਂ ਜਿਹੜਾ ਇਹਨੂੰ ਕੜਾਹੀ ਨੂੰ ਨੀਚੇ ਉਤਾਰ ਲਵਾਂਗੇ। ਨੀਚੇ ਉਤਾਰਨ ਤੋਂ ਬਾਅਦ ਥੋੜ੍ਹੀ ਦੇਰ ਤੱਕ ਇਹਨੂੰ ਅਸੀਂ ਕਰਾਂਗੇ ਠੰਡਾ। ਤੇ ਠੰਡਾ ਕਰਨ ਤੋਂ ਬਾਅਦ ਜਿਹੜਾ ਵਾ ਫਿਰ ਅਸੀਂ ਇਹਨਾਂ ਦੇ ਲੱਡੂ ਜਿਹੜੇ ਆ ਉਹ ਬਣਾ ਲਵਾਂਗੇ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਅੱਜ ਦੀ ਵੀਡੀਓ ਜਿਹੜੀ ਆ ਉਹ ਪਸੰਦ ਆਈ ਹੋਊਗੀ। ਜੇ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਆ ਉਹ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਹੋਰ ਵੀ ਤੁਹਾਡੇ ਵਾਸਤੇ ਰੈਸਪੀ ਜਾਂ ਟਿਪਸ ਜੋ ਵੀ ਤੁਸੀਂ ਦੇਖਣਾ ਚਾਹੋ, ਤੁਸੀਂ ਨੀਚੇ ਕਮੈਂਟ ਦੇ ਵਿੱਚ ਦੱਸ ਸਕਦੇ ਹੋ, ਤੁਹਾਡੇ ਵਾਸਤੇ ਉਹ ਵੀਡੀਓ ਲੈ ਕੇ ਆਵਾਂਗੇ। ਤੇ ਇਹ ਦੇਖੋ, ਜਦੋਂ ਹਲਕੇ ਜਿਹੇ ਇਹ ਕੋਸੇ ਹੋ ਜਾਂਦੇ ਆ, ਮਤਲਬ ਕਿ ਤੁਸੀਂ ਜ਼ਿਆਦਾ ਗਰਮ ਨੂੰ ਵੀ ਲੱਡੂ ਨਹੀਂ ਵੱਟਣੇ, ਨਹੀਂ ਤਾਂ ਹੱਥ ਜਲਾ ਲਓਗੇ। ਤੇ ਦੇਖੋ ਕਿੰਨੀ ਵਧੀਆ ਲੱਡੂ ਦੀ ਸ਼ੇਪ ਬਣ ਕੇ ਤਿਆਰ ਹੋ ਗਈ ਆ। ਤੇ ਇਸ ਤਰੀਕੇ ਨਾਲ ਅਸੀਂ ਬਣਾ ਕੇ ਤੇ ਖਾ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।